ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਪਿੰਡ ਸਭਰਾ ਦੇ ਨਾਲ ਲੱਗਦਾ ਪਿੰਡ ਘੁੱਲੇ ਵਾਲੇ ਦਾ ਜਿਹੜਾ ਮਰੜੇ ਨੂੰ ਢਾਹ ਲੱਗੀ ਹੈ। ਤਾਂ ਇੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਘੁੰਮ ਘੁੰਮ ਕੇ ਆ ਰਿਹਾ ਤੇ ਵੱਡੇ ਪੱਧਰ ਤੇ ਜਿਹੜੀ ਢਾਹ ਲੱਗੀ ਹੈ, ਤਾਂ ਜਿਹੜੇ ਰੁੱਖ ਵੀ ਪੁੱਟ ਲਏ ਗਏ ਨੇ। ਤੇ ਸਾਡੇ ਨਾਲ ਕਿਸਾਨ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਇਸ ਵਕਤ ਜਿਹੜਾ ਮਰੜੇ ਨੂੰ ਢਾਹ ਲੱਗੀ ਹੈ ਤਾਂ ਕਿਸਾਨਾਂ ਵੱਲੋਂ ਜਿਹੜੀ ਪੂਰੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਇਸ ਮਰੜੇ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਕੁਝ ਲੋਕ ਜੁੜੇ ਨੇ, ਗੱਲਬਾਤ ਕਰ ਰਹੇ। ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਬਾਬਾ ਸਾਰਜਾ ਜੀ।
ਆ ਕਿੱਦਾਂ ਢਾਹ ਜਿਹੜੀ ਲੱਗੀ, ਬਾਰ-ਬਾਰ ਕਿਤੇ ਨਾ ਕਿਤੇ ਢਾਹ ਲੱਗਦੀ ਆ, ਪਾਣੀ ਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ ਹੈ।
ਇਹ ਜੀ ਕੋਈ ਰੱਬ ਦੀ ਕਰੋਪੀ ਕਰ ਲਓ, ਪ੍ਰਮਾਤਮਾ ਦਾ ਜੋ ਮਤਲਬ ਭਾਣਾ ਹੈ ਪਰਮੇਸ਼ਰ ਦਾ। ਇੱਕ ਮਹੀਨੇ ਤੋਂ ਲਗਾਤਾਰ ਮਤਲਬ ਹੋ ਗਿਆ ਵਾ ਪੂਰੀ ਢਾਹ ਲੱਗੀ ਨੂੰ, ਕਿਤੇ ਚੜ੍ਹਦੇ ਬੰਨੇ ਨੂੰ, ਕਿਤੇ ਲਹਿੰਦੇ ਬੰਨੇ ਨੂੰ। ਬੰਨ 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 ਕੇ ਲੋਕਾਂ ਨੇ ਮਤਲਬ ਇਸ ਟਾਈਮ ਤੇ ਬਹੁਤ ਤੰਗੀ, ਉੱਤੋਂ ਮੀਂਹ ਆਉਣ ਡਿਆ ਤੇ ਆ ਫੇਰ ਜਿਹੜੀ ਆ ਜ਼ਿਆਦਾ ਢਾਹ ਜਿਹੜੀ ਸਭਰਾਵਾਂ ਦੇ ਥੱਲੇ ਗੁਰਦੁਆਰਾ ਬਾਬੇ ਵੀਰ ਸਿੰਘ ਦਾ, ਜਿੱਥੇ ਪਿੰਡ ਘੁੱਲੇ ਵਾਲਾ, ਉੱਥੇ ਲੱਗੀ ਹੋਈ ਆ। ਮਰੜਾ ਉਹਨੇ ਅੱਧਾ ਪਾੜਤਾ ਤੇ ਇੱਥੇ ਸੇਵਾਵਾਂ ਚੱਲਦੀਆਂ, ਕਰੇਟ ਭਰ ਭਰ ਸੁੱਟੇ ਜਾਂਦੇ ਆ ਵੀ ਵੇਖ ਲਓ ਜੀ, ਰੁੱਖ ਪਾਏ ਜਾ ਰਹੇ ਨੇ ਵਿੱਚ ਲਿਆ ਲਿਆ ਕੇ ਤੇ ਬੜੀ ਜਿਹੜੀ ਆ ਕਹਾਣੀ ਖਰਾਬ ਹੋਈ ਆ। ਅਸੀਂ ਪ੍ਰਮਾਤਮਾ ਦੇ ਅਗਾੜੀ ਹੱਥ ਜੋੜਦੇ, ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰ ਕਰੋ, ਖਵਾਜਾ ਪੀਰ ਜੀ, ਵਸਦੇ ਘਰ ਜਿਹੜੇ ਵਸਦੇ ਰਹਿਣ, ਲੋਕਾਂ ਦੇ ਚੁੱਲ੍ਹੇ ਤਪਦੇ ਰਹਿਣ। ਮਹਾਰਾਜ, ਜਿੱਥੇ ਲੋਕ ਯੋਗਦਾਨ ਦਿੰਦੇ ਨੇ, ਸੇਵਾਦਾਰ ਯੋਗ ਦਿੰਦੇ ਨੇ, ਮਹਾਂਪੁਰਖ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਬਾਬਾ ਕਾਰ ਸੇਵਾ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਬੁੱਢਾ ਕਮੇਟੀ, ਕਾਰ ਸੇਵਾ ਬਾਬਾ ਜੀ, ਸਾਰਿਆਂ ਦੀਆਂ ਸੇਵਾਵਾਂ ਇੱਥੇ ਪਹੁੰਚਦੀਆਂ ਨੇ। ਪੂਰੇ ਪੰਜਾਬ ਦੀ ਇੱਥੇ ਸਾਰੇ ਸਾਡੇ ਹਰੀਕਿਆਂ ਤੋਂ ਲਾ ਕੇ ਤੇ ਖੇਮਕਰਨ ਬੰਨ੍ਹ ਤੱਕ ਪੂਰੇ ਪੰਜਾਬ ਦੀ ਜਿਹੜੀ ਸੰਗਤ ਲੱਗੀ ਹੋਈ ਆ ਥਾਂ ਥਾਂ ਤੇ। ਮੈਂ ਹੀ ਮਹਾਰਾਜ ਅਗਾੜੀ ਇਹੋ ਬੇਨਤੀ ਕਰਦੇ, ਸੱਚੇ ਪਾਤਸ਼ਾਹ ਤੂੰ ਸਾਨੂੰ ਬਖਸ਼ ਦੇ ਗੁਰੂ ਮਹਾਰਾਜ, ਜੇ ਪਿਛਲੇ ਯੁੱਗ ਵਿੱਚ ਵੀ ਸਾਡੇ ਕੋਲ ਕੋਈ ਗੁਨਾਹ ਹੋਇਆ ਤੇ ਮਹਾਰਾਜ ਜੀ ਸਾਨੂੰ ਬਖਸ਼।
ਬਿਲਕੁਲ, ਤਾਂ ਇੱਥੇ ਬਾਣੀ ਪੜ੍ਹੀ ਜਾ ਰਹੀ ਆ, ਨਾਲ ਦੀ ਨਾਲ ਜਿਹੜੀਆਂ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਹੈ, ਵਾਹਿਗੁਰੂ ਵਾਹਿਗੁਰੂ ਕੀਤਾ ਜਾ, ਬਾਣੀ ਦਾ ਜਾਪ ਵੀ ਕੀਤਾ ਜਾ ਰਿਹਾ ਹੈ। ਸਾਡੇ ਨਾਲ ਕੁਝ ਨਿਹੰਗ ਸਿੰਘ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਸਰਦਾਰ ਗੁਲਜ਼ਾਰ ਸਿੰਘ ਜੀ।
ਹਾਂਜੀ, ਤੇ ਬੰਨ੍ਹ ਨੂੰ ਜਿਹੜਾ ਢਾਹ ਲੱਗੀ ਹੈ ਤਾਂ ਅੱਜ ਸੇਵਾਵਾਂ ਇੱਥੇ ਦਿੱਤੀਆਂ ਜਾਂ ਕਿਤੇ ਨਾ ਕਿਤੇ ਜਿਹੜੀ ਢਾਹ ਲੱਗੀ ਜਾ ਰਹੀ ਹੈ ਤੇ ਸਤਲੁਜ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ ਹੈ, ਤਾਂ ਇੱਥੇ ਖਤਰਾ ਬਣਿਆ ਹੋਇਆ ਕਿ ਜੇਕਰ ਪਾਣੀ ਦਾ ਨਾ ਪੱਧਰ ਘਟਿਆ ਤਾਂ ਬੰਨ੍ਹ ਨੂੰ ਢਾਹ ਲੱਗ ਸਕਦੀ ਹੈ। ਕੀ ਕਹਿਣਾ?
ਹਾਂਜੀ, ਜਿੱਥੋਂ ਤੱਕ ਵੀ ਸਾਡੀ ਇਹ ਆਵਾਜ਼ ਜਾ ਰਹੀ ਆ, ਹਰ ਇੱਕ ਗੱਲ ਇਹੋ ਅਰਦਾਸ ਵੀ ਜਿੱਥੇ ਕੋਈ ਬੈਠਾ, ਜਿੱਥੇ ਕੋਈ ਸੁਣ ਰਿਹਾ, ਹਰ ਕੋਈ ਇਹੋ ਅਰਦਾਸ ਕਰੇ, ਪਰਮਾਤਮਾ ਕਿਰਪਾ ਕਰੋ, ਇਹ ਇਲਾਕੇ ਨੂੰ, ਨਗਰ ਨੂੰ, ਹਰ ਇੱਕ ਨੂੰ ਬਚਾ ਕੇ ਰੱਖੇ। ਤੁਸੀਂ ਵੇਖ ਹੀ ਲਿਆ ਕਿੱਥੋਂ ਹਰੀਕਿਆਂ ਤੋਂ ਲੈ ਕੇ ਕਿੰਨੀ ਦੁਨੀਆ ਉੱਤੇ ਸੇਵਾਵਾਂ ਕਰ ਰਹੀ ਆ। ਪਰ ਮੇਰੀ ਤਾਂ ਇਹੋ ਹੀ ਆ, ਜਿੱਥੋਂ ਦੀ ਕਿ ਆਵਾਜ਼ ਜਾ ਰਹੀ ਆ, ਘਰੇ ਬੈਠੇ ਲੋਕ ਜਿੱਥੇ ਵੀ ਬੈਠੇ ਆ, ਹੱਥ ਜੋੜ ਕੇ ਅਰਦਾਸ ਅਕਾਲ ਪੁਰਖ ਵਾਹਿਗੁਰੂ ਅਗਾੜੀ ਕਰੋ ਵੀ ਮਹਾਰਾਜ ਸ਼ਾਂਤੀ ਸ਼ਾਂਤੀ ਦੇ ਵਿੱਚ ਆ ਜਾਣ, ਸੱਚੇ ਪਾਤਸ਼ਾਹ ਖਵਾਜਾ ਪੀਰ ਰਹਿਮਤ ਕਰੇ ਤੇ ਨਗਰ ਸੁੱਖ ਸ਼ਾਂਤੀ ਨਾਲ ਵਸਦਾ ਰਹੇ, ਸੰਗਤ ਸੁੱਖ ਸ਼ਾਂਤੀ ਨਾਲ ਵਸਦੀ ਰਵੇ। ਪਰ ਪਾਣੀ ਦਾ ਪ੍ਰਭਾਵ ਬਹੁਤ ਜ਼ਿਆਦਾ ਵਾ। ਸਾਡੀ ਤਾਂ ਇਹੋ ਹੀ ਅਰਦਾਸ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਇਲਾਕੇ ਤੇ ਨਗਰ ਤੇ ਮਿਹਰ ਰੱਖੋ, ਰਹਿਮਤ ਕਰੋ, ਸੁੱਖ ਸ਼ਾਂਤੀ ਹੋਵੇ ਤੇ ਆਪਦੀ ਰਜ਼ਾ ਦੇ ਵਿੱਚ, ਆਪਦੇ ਅੰਡਰ ਦੇ ਵਿੱਚ ਹੋ ਜਾਵੇ। ਅਸੀਂ ਇਹਦੇ ਨਾਲ ਅੜੀ ਨਹੀਂ ਕਰਦੇ।
ਅਸੀਂ ਇਹਦੇ ਗਾੜੀ ਮਿਹਨਤ ਕਰਦੇ ਹਾਂ, ਹੱਥ ਜੋੜਦੇ ਹਾਂ, ਹਰ ਇੱਕ ਜੀਵ ਇਹਦੇ ਗਾੜੀ ਹੱਥ ਜੋੜਦਾ ਵਾ। ਠੀਕ ਆ ਖਵਾਜਾ ਪੀਰ ਆ ਮਹਾਰਾਜ, ਤੂੰ ਆਪਣੇ ਅੰਡਰ 'ਚ ਤੁਸੀਂ ਆਪਣੀ ਸ਼ਾਂਤੀ ਚ ਆ ਜਾਓ ਤੇ ਦੁਨੀਆ ਤੇ ਸ਼ਾਂਤੀ ਵਰਤਾਓ, ਰਹਿਮ।
ਬਿਲਕੁਲ ਬਿਲਕੁਲ। ਤਾਂ ਹਿਮਾਚਲ ਤੇ J&K ਦੇ ਵਿੱਚ ਜਿਹੜੇ ਬਰਸਾਤਾਂ ਹੋ ਰਹੀਆਂ, ਉੱਥੇ ਪੰਜਾਬ ਦੇ ਵਿੱਚ ਵੀ ਬਰਸਾਤਾਂ ਹੋ ਰਹੀਆਂ। ਸਾਡੇ ਨਾਲ ਵੀਰ ਜੁੜੇ ਨੇ। ਬਾਣੀ ਦਾ ਜਾਪ ਕੀਤਾ ਜਾ ਰਿਹਾ ਸੀ ਤੇ ਬੰਨ ਨੂੰ ਜਿਹੜਾ ਢਾਹ ਲੱਗੀ ਸੀ ਤਾਂ ਉਸਤੇ ਤੋੜੇ ਲਗਾ ਕੇ ਜਿਹੜਾ ਕਰੇਟਾਂ ਦੇ ਵਿੱਚ ਤੋੜੇ ਪਾ ਕੇ ਤਾਂ ਬੰਨ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾਈ ਤੇ ਬਾਣੀ ਦਾ ਜਾਪ ਕੀਤਾ ਜਾਏ। ਵੀਰ ਵੱਲੋਂ ਕੀ ਨਾਂ ਜੀ ਤੁਹਾਡਾ?
ਮੇਰਾ ਜੀ ਦਿਲਬਾਗ ਸਿੰਘ ਸਭਰਾ।
ਤਾਂ ਅੱਜ ਜਿਸ ਤਰ੍ਹਾਂ ਬਰਸਾਤ ਵੀ ਹੋ ਰਹੀ ਹੈ ਤਾਂ ਮਰੜੇ ਨੂੰ ਜਿਹੜੀ ਢਾਹ ਲੱਗ ਗਈ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸੰਗਤਾਂ ਵੱਲੋਂ, ਸੰਪਰਦਾਇ ਵੱਲੋਂ ਸਾਰੀ ਮਿਹਨਤ ਮੁਸ਼ੱਕਤ ਦੇ ਨਾਲ ਇਹਨੂੰ ਬੰਨਿਆ ਜਾ ਰਿਹਾ ਹੈ ਤਾਂ ਬਾਣੀ ਦਾ ਜਾਪ ਵੀ ਕੀਤਾ ਜਾ ਰਿਹਾ ਹੈ। ਕੀ ਕਹਿਣਾ ਹੈ?
ਇਹ ਜੀ ਸਾਰੀ ਸੰਗਤ ਰਲ ਮਿਲ ਕੇ ਅਰਦਾਸ ਹੀ ਕਰਦੀ ਆ, ਜ਼ੋਰ ਨਹੀਂ ਕੋਈ, ਅਰਦਾਸ ਕਰੇ ਤੇ ਬੇਨਤੀ ਕਰਦੇ ਆ ਕਿ ਮੇਰੇ ਮਾਲਕ, ਮੇਰੇ ਪਾਤਸ਼ਾਹ ਇਹਨੂੰ ਸ਼ਾਂਤ ਕਰ ਦੇ। ਬਹੁਤ ਸਮਾਂ ਲੰਮਾ ਹੋ ਗਿਆ ਵਾ, ਸੰਗਤਾਂ ਸੰਘਰਸ਼ ਕਰ ਰਹੀਆਂ ਵਾ ਤੇ ਪਾਤਸ਼ਾਹ ਸਾਡੀ ਜਿਹੜੀ ਮਿਹਨਤ ਆ ਇਹ ਤੁਸੀਂ ਕਿਰਪਾ ਕਰਕੇ ਥਾਂ ਪਾਓ, ਸਾਡੇ ਵੱਸ ਦੀ ਗੱਲ ਨਹੀਂ। ਅਸੀਂ ਤੇ ਤੋੜੇ ਚੁੱਕਦੇ ਆ ਤੇ ਇੱਥੇ ਲਾਈ ਜਾਂਦੇ ਆ ਤੇ ਕਈਆਂ ਜਗ੍ਹਾ ਤੇ ਸਾਨੂੰ ਕਾਮਯਾਬੀ ਵੀ ਮਿਲੀ ਆ। ਜਿੱਥੇ ਜਿੱਥੇ ਵੀ ਤੋੜੇ ਸੰਗਤ ਨੇ ਲਾਏ ਆ, ਕਿਰਪਾ ਵਾ ਸੰਤਾਂ ਮਹਾਂਪੁਰਸ਼ਾਂ ਨੇ ਸੇਵਾ ਕਰਵਾਈ ਆ। ਕਈਆਂ ਜਗ੍ਹਾ ਤੇ ਹੈ ਆ, ਇੱਥੇ ਨਵੇਂ ਥਾਂ ਤੇ ਢਾਹ ਲੱਗ ਗਈ ਪਿੱਛੋਂ ਛੱਡ ਕੇ, ਤੇ ਪਾਤਸ਼ਾਹ ਕਿਰਪਾ ਕਰੇ ਇਹ ਜਿਹੜੀ ਸਾਡੀ ਮਿਹਨਤ ਆ ਇਹ ਸਫਲ ਹੋ ਜਾਵੇ ਤੇ ਮਹਾਰਾਜ ਰਹਿਮਤ ਕਰਕੇ ਇਹਨੂੰ ਸ਼ਾਂਤ ਕਰ ਦਿਓ, ਕਿਰਪਾ ਕਰ ਦਿਓ। ਜੇ ਸਾਤੋਂ ਕੋਈ ਭੁੱਲ ਆ, ਗਲਤੀ ਆ ਤੇ ਸਾਨੂੰ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੇ ਕਰੇਟ ਹੈ ਉਹਨਾਂ ਦੇ ਵਿੱਚ ਤੋੜੇ ਭਰੇ ਜਾ ਰਹੇ ਆ ਤਾਂ ਕਹਿੰਦੇ ਜਾਲੀ ਬੁਣੀ ਜਾ ਰਹੀ ਹੈ। ਤਸਵੀਰਾਂ ਕੈਮਰਾਮੈਨ ਨੂੰ ਦਿਖਾਈਆਂ ਜਾਣ। ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀਆਂ ਸੰਗਤਾਂ ਵੱਲੋਂ, ਜਿਹੜਾ ਲੋਕਾਂ ਵੱਲੋਂ, ਕਿਸਾਨਾਂ ਵੱਲੋਂ ਤੇ ਸੰਪਰਦਾਇ ਵੱਲੋਂ ਜਿਹੜੀ ਮਦਦ ਕੀਤੀ ਜਾ ਰਹੀ ਹੈ ਮਰੜਿਆਂ ਨੂੰ ਬੰਨਣ ਵਾਸਤੇ। ਕਿਤੇ ਨਾ ਕਿਤੇ ਧੁੱਸੀ ਬੰਨ ਨੂੰ ਵੀ ਢਾਹ ਲੱਗਦੀ ਹੈ ਤਾਂ ਤੋੜਿਆਂ ਦੀ ਸੇਵਾ ਕੀਤੀ ਹੈ। ਕੈਮਰਾਮੈਨ ਨੂੰ ਤਸਵੀਰਾਂ ਇੱਧਰ ਵੀ ਦਿਖਾਈਆਂ ਜਾਣ। ਟਰਾਲੇ ਭਰ ਭਰ ਕੇ ਜਿਹੜੇ ਆ ਰਹੇ ਨੇ ਤੋੜਿਆਂ ਦੇ, ਤਾਂ ਉਸ ਦੇ ਨਾਲ ਜਿਹੜਾ ਮਰੜੇ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਰਹੀ ਹੈ। Dainik Savera ਦੀ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਪਿੰਡ ਸਭਰਾ ਦੇ ਨਾਲ ਲੱਗਦਾ ਪਿੰਡ ਘੁੱਲੇ ਵਾਲੇ ਦਾ ਜਿਹੜਾ ਮਰੜੇ ਨੂੰ ਢਾਹ ਲੱਗੀ ਹੈ। ਤਾਂ ਇੱਥੇ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਪਾਣੀ ਘੁੰਮ ਘੁੰਮ ਕੇ ਆ ਰਿਹਾ ਤੇ ਵੱਡੇ ਪੱਧਰ ਤੇ ਜਿਹੜੀ ਢਾਹ ਲੱਗੀ ਹੈ ਤਾਂ ਜਿਹੜੇ ਰੁੱਖ ਵੀ ਪੁੱਟ ਲਏ ਗਏ ਨੇ। ਤੇ ਸਾਡੇ ਨਾਲ ਕਿਸਾਨ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਇਸ ਵਕਤ ਜਿਹੜਾ ਮਰੜੇ ਨੂੰ ਢਾਹ ਲੱਗੀ ਹੈ ਤਾਂ ਕਿਸਾਨਾਂ ਵੱਲੋਂ ਜਿਹੜੀ ਪੂਰੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਇਸ ਮਰੜੇ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਨਾਲ ਕੁਝ ਲੋਕ ਜੁੜੇ ਨੇ, ਗੱਲਬਾਤ ਕਰ ਰਹੇ। ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜੀ ਬਾਬਾ ਸਾਰਜਾ ਜੀ।
ਕਿੱਦਾਂ ਢਾਹ ਜਿਹੜੀ ਲੱਗੀ, ਬਾਰ-ਬਾਰ ਕਿਤੇ ਨਾ ਕਿਤੇ ਢਾਹ ਲੱਗਦੀ ਆ, ਪਾਣੀ ਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ ਹੈ।
ਇਹ ਜੀ ਕੋਈ ਰੱਬ ਦੀ ਕਰੋਪੀ ਕਰ ਲਓ, ਪ੍ਰਮਾਤਮਾ ਦਾ ਜੋ ਮਤਲਬ ਭਾਣਾ ਹੈ ਪਰਮੇਸ਼ਰ ਦਾ, ਇੱਕ ਮਹੀਨੇ ਤੋਂ ਲਗਾਤਾਰ ਮਤਲਬ ਹੋ ਗਿਆ ਵਾ ਪੂਰੀ ਢਾਹ ਲੱਗੀ ਨੂੰ, ਕਿਤੇ ਚੜ੍ਹਦੇ ਬੰਨੇ ਨੂੰ, ਕਿਤੇ ਲਹਿੰਦੇ ਬੰਨੇ ਨੂੰ, ਬੰਨ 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 ਕੇ ਲੋਕਾਂ ਨੇ ਮਤਲਬ ਇਸ ਟਾਈਮ ਤੇ ਬਹੁਤ ਤੰਗੀ, ਉੱਤੋਂ ਮੀਂਹ ਆਉਣ ਡਿਆ ਤੇ ਆ ਫੇਰ ਜਿਹੜੀ ਆ ਜ਼ਿਆਦਾ ਢਾਹ ਜਿਹੜੀ ਸਭਰਾਵਾਂ ਦੇ ਥੱਲੇ ਗੁਰਦੁਆਰਾ ਬਾਬੇ ਵੀਰ ਸਿੰਘ ਦਾ, ਜਿੱਥੇ ਪਿੰਡ ਘੁੱਲੇ ਵਾਲਾ, ਉੱਥੇ ਲੱਗੀ ਹੋਈ ਆ। ਮਰੜਾ ਉਹਨੇ ਅੱਧਾ ਪਾੜਤਾ ਤੇ ਇੱਥੇ ਸੇਵਾਵਾਂ ਚੱਲਦੀਆਂ, ਕਰੇਟ ਭਰ ਭਰ ਸੁੱਟੇ ਜਾਂਦੇ ਆ ਵੀ ਵੇਖ ਲਓ ਜੀ, ਰੁੱਖ ਪਾਏ ਜਾ ਰਹੇ ਨੇ ਵਿੱਚ ਲਿਆ ਲਿਆ ਕੇ ਤੇ ਬੜੀ ਜਿਹੜੀ ਆ ਕਹਾਣੀ ਖਰਾਬ ਹੋਈ ਆ। ਅਸੀਂ ਪ੍ਰਮਾਤਮਾ ਦੇ ਅਗਾੜੀ ਹੱਥ ਜੋੜਦੇ, ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰ ਕਰੋ, ਖਵਾਜਾ ਪੀਰ ਜੀ, ਵਸਦੇ ਘਰ ਜਿਹੜੇ ਵਸਦੇ ਰਹਿਣ, ਲੋਕਾਂ ਦੇ ਚੁੱਲ੍ਹੇ ਤਪਦੇ ਰਹਿਣ। ਮਹਾਰਾਜ, ਜਿੱਥੇ ਲੋਕ ਯੋਗਦਾਨ ਦਿੰਦੇ ਨੇ, ਸੇਵਾਦਾਰ ਯੋਗ ਦਿੰਦੇ ਨੇ, ਮਹਾਂਪੁਰਖ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਬਾਬਾ ਕਾਰ ਸੇਵਾ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਬੁੱਢਾ ਕਮੇਟੀ, ਕਾਰ ਸੇਵਾ ਬਾਬਾ ਜੀ, ਸਾਰਿਆਂ ਦੀਆਂ ਸੇਵਾਵਾਂ ਇੱਥੇ ਪਹੁੰਚਦੀਆਂ ਨੇ। ਪੂਰੇ ਪੰਜਾਬ ਦੀ ਇੱਥੇ ਸਾਰੇ ਸਾਡੇ ਹਰੀਕਾ ਤੋਂ ਲਾ ਕੇ ਤੇ ਖੇਮਕਰਨ ਬੰਨ੍ਹ ਤੱਕ ਪੂਰੇ ਪੰਜਾਬ ਦੀ ਜਿਹੜੀ ਸੰਗਤ ਲੱਗੀ ਹੋਈ ਆ ਥਾਂ ਥਾਂ ਤੇ। ਮੈਂ ਹੀ ਮਹਾਰਾਜ ਅਗਾੜੀ ਇਹੋ ਬੇਨਤੀ ਕਰਦੇ, ਸੱਚੇ ਪਾਤਸ਼ਾਹ ਤੂੰ ਸਾਨੂੰ ਬਖਸ਼ ਦੇ ਗੁਰੂ ਮਹਾਰਾਜ, ਜੇ ਪਿਛਲੇ ਯੁੱਗ ਵਿੱਚ ਵੀ ਸਾਡੇ ਕੋਲ ਕੋਈ ਗੁਨਾਹ ਹੋਇਆ ਤੇ ਮਹਾਰਾਜ ਜੀ ਸਾਨੂੰ ਬਖਸ਼
ਬਿਲਕੁਲ, ਤਾਂ ਇੱਥੇ ਬਾਣੀ ਪੜ੍ਹੀ ਜਾ ਰਹੀ ਆ, ਨਾਲ ਦੀ ਨਾਲ ਜਿਹੜੀਆਂ ਸੇਵਾਵਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਹੈ, ਵਾਹਿਗੁਰੂ ਵਾਹਿਗੁਰੂ ਕੀਤਾ ਜਾ, ਬਾਣੀ ਦਾ ਜਾਪ ਵੀ ਕੀਤਾ ਜਾ ਰਿਹਾ ਹੈ। ਸਾਡੇ ਨਾਲ ਕੁਝ ਨਿਹੰਗ ਸਿੰਘ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਨਾਂ ਜੀ ਤੁਹਾਡਾ?
ਸਰਦਾਰ ਗੁਲਜ਼ਾਰ ਸਿੰਘ ਜੀ।
ਹਾਂਜੀ, ਤੇ ਬੰਨ੍ਹ ਨੂੰ ਜਿਹੜਾ ਢਾਹ ਲੱਗੀ ਹੈ ਤਾਂ ਅੱਜ ਸੇਵਾਵਾਂ ਇੱਥੇ ਦਿੱਤੀਆਂ ਜਾਂ ਕਿਤੇ ਨਾ ਕਿਤੇ ਜਿਹੜੀ ਢਾਹ ਲੱਗੀ ਜਾ ਰਹੀ ਹੈ ਤੇ ਸਤਲੁਜ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਵੱਧਦਾ ਜਾ ਰਿਹਾ ਹੈ, ਤਾਂ ਇੱਥੇ ਖਤਰਾ ਬਣਿਆ ਹੋਇਆ ਕਿ ਜੇਕਰ ਪਾਣੀ ਦਾ ਨਾ ਪੱਧਰ ਘਟਿਆ ਤਾਂ ਬੰਨ੍ਹ ਨੂੰ ਢਾਹ ਲੱਗ ਸਕਦੀ ਹੈ। ਕੀ ਕਹਿਣਾ?
ਹਾਂਜੀ, ਜਿੱਥੋਂ ਤੱਕ ਵੀ ਸਾਡੀ ਇਹ ਆਵਾਜ਼ ਜਾ ਰਹੀ ਆ, ਹਰ ਇੱਕ ਗੱਲ ਇਹੋ ਅਰਦਾਸ ਵੀ ਜਿੱਥੇ ਕੋਈ ਬੈਠਾ, ਜਿੱਥੇ ਕੋਈ ਸੁਣ ਰਿਹਾ, ਹਰ ਕੋਈ ਇਹੋ ਅਰਦਾਸ ਕਰੇ, ਪਰਮਾਤਮਾ ਕਿਰਪਾ ਕਰੋ, ਇਹ ਇਲਾਕੇ ਨੂੰ, ਨਗਰ ਨੂੰ, ਹਰ ਇੱਕ ਨੂੰ ਬਚਾ ਕੇ ਰੱਖੇ। ਤੁਸੀਂ ਵੇਖ ਹੀ ਲਿਆ ਕਿੱਥੋਂ ਹਰੀਕਿਆਂ ਤੋਂ ਲੈ ਕੇ ਕਿੰਨੀ ਦੁਨੀਆ ਉੱਤੇ ਸੇਵਾਵਾਂ ਕਰ ਰਹੀ ਆ। ਪਰ ਮੇਰੀ ਤਾਂ ਇਹੋ ਹੀ ਆ, ਜਿੱਥੋਂ ਦੀ ਕਿ ਆਵਾਜ਼ ਜਾ ਰਹੀ ਆ, ਘਰੇ ਬੈਠੇ ਲੋਕ ਜਿੱਥੇ ਵੀ ਬੈਠੇ ਆ, ਹੱਥ ਜੋੜ ਕੇ ਅਰਦਾਸ ਅਕਾਲ ਪੁਰਖ ਵਾਹਿਗੁਰੂ ਅਗਾੜੀ ਕਰੋ ਵੀ ਮਹਾਰਾਜ ਸ਼ਾਂਤੀ ਸ਼ਾਂਤੀ ਦੇ ਵਿੱਚ ਆ ਜਾਣ, ਸੱਚੇ ਪਾਤਸ਼ਾਹ ਖਵਾਜਾ ਪੀਰ ਰਹਿਮਤ ਕਰੇ ਤੇ ਨਗਰ ਸੁੱਖ ਸ਼ਾਂਤੀ ਨਾਲ ਵਸਦਾ ਰਹੇ, ਸੰਗਤ ਸੁੱਖ ਸ਼ਾਂਤੀ ਨਾਲ ਵਸਦੀ ਰਵੇ। ਪਰ ਪਾਣੀ ਦਾ ਪ੍ਰਭਾਵ ਬਹੁਤ ਜ਼ਿਆਦਾ ਵਾ। ਸਾਡੀ ਤਾਂ ਇਹੋ ਹੀ ਅਰਦਾਸ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਇਲਾਕੇ ਤੇ ਨਗਰ ਤੇ ਮਿਹਰ ਰੱਖੋ, ਰਹਿਮਤ ਕਰੋ, ਸੁੱਖ ਸ਼ਾਂਤੀ ਹੋਵੇ ਤੇ ਆਪਦੀ ਰਜ਼ਾ ਦੇ ਵਿੱਚ, ਆਪਦੇ ਅੰਡਰ ਦੇ ਵਿੱਚ ਹੋ ਜਾਵੇ। ਅਸੀਂ ਇਹਦੇ ਨਾਲ ਅੜੀ ਨਹੀਂ ਕਰਦੇ, ਅਸੀਂ ਇਹਦੇ ਅਗਾੜੀ ਮਿੰਨਤ ਕਰਦੇ ਹਾਂ, ਹੱਥ ਜੋੜਦੇ ਹਾਂ। ਹਰ ਇੱਕ ਜੀਵ ਇਹਦੇ ਅਗਾੜੀ ਹੱਥ ਜੋੜਦਾ ਵਾ। ਠੀਕ ਆ ਖਵਾਜਾ ਪੀਰ ਆ ਮਹਾਰਾਜ, ਤੂੰ ਆਪਣੇ ਅੰਡਰ 'ਚ, ਤੁਸੀਂ ਆਪਣੀ ਸ਼ਾਂਤੀ ਚ ਆ ਜਾਓ ਤੇ ਦੁਨੀਆ ਤੇ ਸ਼ਾਂਤੀ ਵਰਤਾਓ, ਰਹਿਮਤ ਕਰੋ।
ਬਿਲਕੁਲ ਬਿਲਕੁਲ, ਤਾਂ ਹਿਮਾਚਲ ਤੇ J&K ਦੇ ਵਿੱਚ ਜਿਹੜੀਆਂ ਬਰਸਾਤਾਂ ਹੋ ਰਹੀਆਂ, ਉੱਥੇ ਪੰਜਾਬ ਦੇ ਵਿੱਚ ਵੀ ਬਰਸਾਤਾਂ ਹੋ ਰਹੀਆਂ। ਸਾਡੇ ਨਾਲ ਵੀਰ ਜੁੜੇ ਨੇ। ਬਾਣੀ ਦਾ ਜਾਪ ਕੀਤਾ ਜਾ ਰਿਹਾ ਸੀ ਤੇ ਬੰਨ੍ਹ ਨੂੰ ਜਿਹੜਾ ਢਾਹ ਲੱਗੀ ਸੀ ਤਾਂ ਉਸਤੇ ਤੋੜੇ ਲਗਾ ਕੇ ਜਿਹੜਾ ਕਰੇਟਾਂ ਦੇ ਵਿੱਚ ਤੋੜੇ ਪਾ ਕੇ ਤਾਂ ਬੰਨ੍ਹ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਈ ਤੇ ਬਾਣੀ ਦਾ ਜਾਪ ਕੀਤਾ ਜਾਏ। ਵੀਰ ਵੱਲੋਂ ਕੀ ਨਾਂ ਜੀ ਤੁਹਾਡਾ?
ਮੇਰਾ ਜੀ ਦਿਲਬਾਗ ਸਿੰਘ ਸਭਰਾ।
ਤਾਂ ਅੱਜ ਜਿਸ ਤਰ੍ਹਾਂ ਬਰਸਾਤ ਵੀ ਹੋ ਰਹੀ ਹੈ ਤਾਂ ਮੜੇ ਨੂੰ ਜਿਹੜੀ ਢਾਹ ਲੱਗ ਗਈ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸੰਗਤਾਂ ਵੱਲੋਂ, ਸੰਪਰਦਾਇ ਵੱਲੋਂ ਸਾਰੀ ਮਿਹਨਤ ਮੁਸ਼ੱਕਤ ਦੇ ਨਾਲ ਇਹਨੂੰ ਬੰਨ੍ਹਿਆ ਜਾ ਰਿਹਾ ਹੈ ਤਾਂ ਬਾਣੀ ਦਾ ਜਾਪ ਵੀ ਕੀਤਾ ਜਾ ਰਿਹਾ ਹੈ। ਕੀ ਕਹਿਣਾ ਹੈ?
ਇਹ ਜੀ ਸਾਰੀ ਸੰਗਤ ਰਲ ਮਿਲ ਕੇ ਅਰਦਾਸ ਹੀ ਕਰਦੀ ਆ, ਜ਼ੋਰ ਨਹੀਂ ਕੋਈ, ਅਰਦਾਸ ਕਰੇ ਤੇ ਬੇਨਤੀ ਕਰਦੇ ਆ ਕਿ ਮੇਰੇ ਮਾਲਕ, ਮੇਰੇ ਪਾਤਸ਼ਾਹ ਇਹਨੂੰ ਸ਼ਾਂਤ ਕਰ ਦੇ। ਬਹੁਤ ਸਮਾਂ ਲੰਮਾ ਹੋ ਗਿਆ ਵਾ, ਸੰਗਤਾਂ ਸੰਘਰਸ਼ ਕਰ ਰਹੀਆਂ ਵਾ ਤੇ ਪਾਤਸ਼ਾਹ ਸਾਡੀ ਜਿਹੜੀ ਮਿਹਨਤ ਆ, ਇਹ ਤੁਸੀਂ ਕਿਰਪਾ ਕਰਕੇ ਥਾਂ ਪਾਓ। ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਤੇ ਤੋੜੇ ਚੁੱਕਦੇ ਆ ਤੇ ਇੱਥੇ ਲਾਈ ਜਾਂਦੇ ਆ ਤੇ ਕਈਆਂ ਜਗ੍ਹਾ ਤੇ ਸਾਨੂੰ ਕਾਮਯਾਬੀ ਵੀ ਮਿਲੀ ਆ। ਜਿੱਥੇ ਜਿੱਥੇ ਵੀ ਤੋੜੇ ਸੰਗਤ ਨੇ ਲਾਏ ਆ, ਕਿਰਪਾ ਵਾ, ਸੰਤਾਂ ਮਹਾਂਪੁਰਸ਼ਾਂ ਨੇ ਸੇਵਾ ਕਰਵਾਈ ਆ। ਕਈਆਂ ਜਗ੍ਹਾ ਤੇ ਹੈ ਆ, ਇੱਥੇ ਨਵੇਂ ਥਾਂ ਤੇ ਢਾਹ ਲੱਗ ਗਈ ਪਿੱਛੋਂ ਛੱਡ ਕੇ। ਤੇ ਪਾਤਸ਼ਾਹ ਕਿਰਪਾ ਕਰੇ, ਇਹ ਜਿਹੜੀ ਸਾਡੀ ਮਿਹਨਤ ਆ ਇਹ ਸਫਲ ਹੋ ਜਾਵੇ ਤੇ ਮਹਾਰਾਜ ਰਹਿਮਤ ਕਰਕੇ ਇਹਨੂੰ ਸ਼ਾਂਤ ਕਰ ਦਿਓ, ਕਿਰਪਾ ਕਰ ਦਿਓ। ਜੇ ਸਾਤੋਂ ਕੋਈ ਭੁੱਲ ਆ, ਗਲਤੀ ਆ ਤੇ ਸਾਨੂੰ ਬਖਸ਼ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੇ ਕਰੇਟ ਹੈ ਉਹਨਾਂ ਦੇ ਵਿੱਚ ਤੋੜੇ ਭਰੇ ਜਾ ਰਹੇ ਆ, ਤਾਂ ਕਹਿੰਦੇ ਜਾਲੀ ਬੁਣੀ ਜਾ ਰਹੀ ਹੈ। ਤਸਵੀਰਾਂ ਕੈਮਰਾਮੈਨ ਨੂੰ ਦਿਖਾਈਆਂ ਜਾਣ। ਤੁਸੀਂ ਦੇਖ ਸਕਦੇ ਹੋ ਇਸ ਵਕਤ ਜਿਹੜੀਆਂ ਸੰਗਤਾਂ ਵੱਲੋਂ, ਜਿਹੜਾ ਲੋਕਾਂ ਵੱਲੋਂ, ਕਿਸਾਨਾਂ ਵੱਲੋਂ ਤੇ ਸੰਪਰਦਾਇ ਵੱਲੋਂ ਜਿਹੜੀ ਮਦਦ ਕੀਤੀ ਜਾ ਰਹੀ ਹੈ ਮਰੜਿਆਂ ਨੂੰ ਬੰਨਣ ਵਾਸਤੇ। ਕਿਤੇ ਨਾ ਕਿਤੇ ਧੁੱਸੀ ਬੰਨ ਨੂੰ ਵੀ ਢਾਹ ਲੱਗਦੀ ਹੈ ਤਾਂ ਤੋੜਿਆਂ ਦੀ ਸੇਵਾ ਕੀਤੀ ਹੈ। ਕੈਮਰਾਮੈਨ ਨੂੰ ਤਸਵੀਰਾਂ ਇੱਧਰ ਵੀ ਦਿਖਾਈਆਂ ਜਾਣ, ਟਰਾਲੇ ਭਰ ਭਰ ਕੇ ਜਿਹੜੇ ਆ ਰਹੇ ਨੇ ਤੋੜਿਆਂ ਦੇ, ਤਾਂ ਉਸ ਦੇ ਨਾਲ ਜਿਹੜਾ ਮਰੜੇ ਨੂੰ ਬੰਨਣ ਦੀ ਕੋਸ਼ਿਸ਼ ਕੀਤੀ ਰਹੀ ਹੈ। Dainik Savera ਦੀ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।